ਹਰਜੀਤ ਸਿੰਘ ਤੇ son of Amar Singh, Randhawa colony, link road, Mankaur Singh.
Harjeet Singh son ਕੀ ਘਟਨਾ ਹੋਈ ਸਾਰੀ?
ਰਾਤ 11:30 ਵਜੇ ਮੈਂ ਉੱਠਿਆ, ਪਹਿਲਾਂ ਬਾਥਰੂਮ ਗਿਆ ਵਾਂ, ਉਦੋਂ ਠੀਕ ਠਾਕ ਆ। ਉਸ ਤੋਂ ਬਾਅਦ ਮੈਂ ਜਦੋਂ 2:15 ਵਜੇ ਉੱਠਿਆ ਅਤੇ ਉਹ ਮੇਰਾ ਦਰਵਾਜ਼ੇ ਦਾ ਬਾਹਰੋਂ ਲਾਕ ਕਰਤਾ ਸੀਗਾ। ਫਿਰ ਮੈਂ ਲਾਗੇ ਗੁਆਂਢੀ ਮੇਰਾ ਭਰਾ ਵੱਡੇ ਰਹਿੰਦੇ ਨੇ, ਉਹਨਾਂ ਨੂੰ ਮੈਂ ਫੋਨ ਕੀਤਾ ਵਾ, ਉਹ ਆਏ ਨੇ, ਉੱਤੋਂ ਜਾ ਕੇ ਦਰਵਾਜ਼ਾ, ਪੌੜੀਆਂ ਵਾਲਾ ਦਰਵਾਜ਼ਾ ਤੋੜ ਕੇ ਅਤੇ ਅੰਦਰ ਆ ਕੇ ਸਾਨੂੰ ਬਾਹਰ ਕੱਢਿਆ ਅਤੇ ਇੱਧਰ ਦੂਜੇ ਕਮਰੇ 'ਚ ਵੇਖਿਆ ਅਤੇ ਸਾਰੇ ਉਹਨਾਂ ਨੇ ਚੋਰਾਂ ਨੇ ਗਰਿੱਲ ਤੋੜ ਕੇ ਬਾਹਰਲੀ ਬਾਰੀ ਦੀ ਅਤੇ ਅੰਦਰ ਉਹ ਸਾਡਾ ਉਹ ਨੁਕਸਾਨ ਕਰ ਗਏ।
ਕਿੰਨਾ ਨੁਕਸਾਨ ਹੋਇਆ?
ਨੁਕਸਾਨ ਸਾਡਾ ਗੋਲਡ ਲੈ ਗਏ ਨੇ, 8-10 ਤੋਲੇ ਸੋਨਾ ਵਾ, 50,000 ਡਾਲਰ ਦੂਜੇ ਸੀਗੇ, ਮਤਲਬ 1000 ਡਾਲਰ ਜਿਹੜਾ ਸੀਗਾ ਉਹ ਸੀਗਾ ਆਪਣਾ ਨਿਊਜ਼ੀਲੈਂਡ ਦਾ ਅਤੇ 90,000 ਇੱਕ ਸੀਗਾ, 10,000 ਇੱਕ ਸੀਗਾ। ਇਹ ਸਮਾਨ ਲੈ ਗਏ ਨੇ। ਪ੍ਰਸ਼ਾਸਨ ਨੂੰ ਅਸੀਂ ਮੰਗ ਕਰਨੇ ਹਾਂ ਕਿ ਇਹ ਜਿਹੜੇ ਅਣਪਛਾਤੇ ਜੋ ਵੀ ਜਾਂ ਕਾਰਵਾਈ ਕੀਤੀ ਉਹਨਾਂ ਤੋਂ ਉਹਨਾਂ ਨੂੰ ਫੜਿਆ ਜਾਵੇ ਅਤੇ ਅੱਗੇ ਤੋਂ ਜੋ ਵੀ ਸਾਡੇ ਨੁਕਸਾਨ ਹੋਇਆ ਵਾ, ਲਾਗੇ ਹੋਰ ਕਿਸੇ ਦਾ ਨੁਕਸਾਨ ਨਾ ਹੋਏ, ਇਹ 'ਤੇ ਕਾਰਵਾਈ ਕੀਤੀ ਜਾਵੇ।
ਪੁਲਿਸ ਨੂੰ ਫੋਨ ਕੀਤਾ ਤੁਸੀਂ?
ਪੁਲਿਸ ਨੂੰ ਅਸੀਂ ਫੋਨ ਕੀਤਾ ਸੀਗਾ, ਪੁਲਿਸ ਆਈ ਸੀ। ਉਹ ਦੂਜੇ ਆਪਣੇ ਫਿੰਗਰਪ੍ਰਿੰਟ ਵਾਲੇ, ਉਹ ਵੀ ਫਿੰਗਰਪ੍ਰਿੰਟ ਉਹ ਵੀ ਲੈ ਕਰ ਗਏ ਨੇ।
ਕਿਹੜਾ ਥਾਣਾ ਪੈਂਦਾ?
ਥਾਣਾ ਸਿਟੀ ਥਾਣਾ ਗੁਰਦਾਸਪੁਰ।
ਇਹ ਕਿੰਨੇ ਵਜੇ ਦੀ ਘਟਨਾ ਰਾਤ?
ਇਹ ਰਾਤ 1 ਤੋਂ 2 ਵਜੇ ਦੇ ਵਿੱਚ ਵਿੱਚ ਹੋਈ ਹੈ ਰਾਤ।
ਕੋਈ ਕੈਮਰੇ 'ਚ ਨਹੀਂ ਕੋਈ ਆਇਆ ਵਿੱਚ ਕੋਈ ਇਹ?
ਕੈਮਰੇ 'ਚ ਨਹੀਂ ਆਇਆ ਕੋਈ, ਕੈਮਰੇ 'ਚ ਕੋਈ ਨਹੀਂ ਆਇਆ।